ਅੱਜ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ DC ਸਾਹਿਬ ਨੂੰ ਲੈਟਰ ਦਿੱਤੀ ਗਈ ਹੈ, ਜਿਹਦੇ ਵਿੱਚ ਕੇਕ ਬਣਾਉਣ ਵਾਲੇ ਜਿੰਨੇ ਵੀ ਬੇਕਰੀ ਮਾਲਕ ਨੇ, ਉਹਨਾਂ ਨੂੰ ਹਦਾਇਤਾਂ ਦਿੱਤੀਆਂ ਜਾਣ ਕਿ ਆਉਣ ਵਾਲੇ ਟਾਈਮ ਦੇ ਵਿੱਚ ਕ੍ਰਿਸ਼ਨ ਜਨਮ ਅਸ਼ਟਮੀ ਆਉਣ ਵਾਲੀ ਹੈ, ਉਹਦੇ ਧਿਆਨ ਦੇ ਰੱਖਦੇ ਹੋਏ ਕੋਈ ਵੀ ਉਹਨਾਂ ਦੇ ਅੰਡੇ ਜਾਂ ਕੋਈ ਵੀ ਇੱਦਾਂ ਦਾ ਜਿਹੜਾ ਕਿ ਨੋਨ ਵੈਜ ਹੋਵੇ, ਉਹਦੀ ਵਰਤੋਂ ਨਾ ਕਰਨ। ਤੇ ਇਹਦੇ ਵਿੱਚ ਦੂਜੇ ਪਾਰਟ ਦੇ ਵਿੱਚ ਇੱਕ ਸਿੰਧੀ ਬੇਕਰੀ ਨਾਂ ਦੀ ਲੁਧਿਆਣੇ ਦੇ ਵਿੱਚ ਬੇਕਰੀ ਆ, ਉਹਨੇ ਅੱਜ ਤੱਕ ਕਿਹਾ ਨਹੀਂ ਸੀਗਾ ਕਿ ਅਸੀਂ ਅੰਡਾ ਵਰਤਦੇ। ਜਦਨ ਅੰਡੇ ਦੀ ਟਰੇਆਂ ਉਹਦੇ ਅੰਦਰੋਂ ਜਾਂਦੀਆਂ ਫੜੀਆਂ ਗਈਆਂ ਤੇ ਅੱਜ ਉਹ ਆਪਣੇ ਆਪ ਨੂੰ ਦਾਅਵਾ ਕਰ ਰਿਹਾ ਕਿ ਹੁਣ ਅਸੀਂ ਅੰਡਾ ਵਰਤਦੇ ਹਾਂ। ਅੱਜ ਤੋਂ 5 ਤੋਂ 10 ਸਾਲ ਪਹਿਲਾਂ ਉਹਨੇ ਕਦੀ ਨਹੀਂ ਕਿਹਾ। ਉਹ ਸਭ ਨੂੰ ਇਹ ਕਹਿੰਦਾ ਕਿ ਪਿਓਰ ਵੈਜੀਟੇਰੀਅਨ ਆ ਤੇ ਅੱਜ ਜੇ ਫੜੇ ਗਏ ਤੇ ਅੱਜ ਉਹ ਕਹਿ ਰਿਹਾ ਨੋਨ ਵੈਜ ਹੈ ਤੇ ਅਸੀਂ ਅੰਡਾ ਦੀ ਵਰਤੋਂ ਕਰਦੇ ਹਾਂ। ਤੇ ਸਾਡੀ DC ਸਾਹਿਬ ਨੂੰ ਇਹ ਮੰਗ ਹੈ ਕਿ ਇਹਦੇ ਬੇਕਰੀ ਦੀ ਲਾਇਸੈਂਸ ਕੈਂਸਲ ਕੀਤਾ ਜਾਵੇ ਤੇ ਇਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਹਾਂਜੀ, ਜਨਮ ਅਸ਼ਟਮੀ ਆ ਰਹੀ, ਇਹਦੇ ਵਿੱਚ ਵੀ ਆਪਾਂ ਸਾਰੇ DC ਸਾਹਿਬ ਨੂੰ ਇਹ ਕਿਹਾ ਵਾ ਕਿ ਸਾਰੇ ਬੇਕਰੀ ਵਾਲਿਆਂ ਨੂੰ ਨਿਰਦੇਸ਼ ਦਿੱਤੇ ਜਾਣ ਕਿ ਸਾਡੀਆਂ ਭਾਵਨਾਵਾਂ ਨੂੰ, ਹਿੰਦੂ ਭਾਵਨਾਵਾਂ ਨੂੰ ਦੇਖਦੇ ਹੋਏ ਕਿ ਕੋਈ ਵੀ ਅੰਡਾ ਜਾਂ ਕੋਈ ਵੀ ਨੋਨ ਵੈਜ ਵਾਲੀ ਕੋਈ ਚੀਜ਼ ਉਹਦੇ ਵਿੱਚ ਨਾ ਵਰਤੀ ਜਾਵੇ।
ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੀ ਅੱਜ ਲੁਧਿਆਣੇ ਦੀ ਤਮਾਮ ਟੀਮ ਜਿਹੜੀ ਹੈ, ਯੁਵਾ ਸੈਨਾ ਦੇ ਸਾਡੇ ਪੰਜਾਬ ਮਹਾਸਚਿਵ ਗੌਤਮ ਸੂਦ ਜੀ ਦੀ ਅਗਵਾਈ 'ਚ, ਨਿਤਿਨ ਕੰਗ ਜੀ ਜ਼ਿਲ੍ਹਾ ਪ੍ਰਧਾਨ ਔਰ ਸਰਪ੍ਰਸਤ ਸਾਡੇ ਅਮਰ ਟੱਕਰ ਜੀ, ਕਾਰਜਕਾਰੀ ਪ੍ਰਧਾਨ ਵਰੁਣ ਖੰਨਾ ਜੀ, ਸਾਰੀ ਟੀਮ ਅੱਜ ਜਿਹੜੀ ਹੈ ਲੁਧਿਆਣੇ ਦੇ ਮਾਨਯੋਗ DC ਸਾਹਿਬ ਨੂੰ ਇੱਕ ਮੰਗ ਪੱਤਰ ਸੌਂਪਣ ਆਏ ਆ, ਜਿਹਦੇ ਅਸੀਂ ਦੋ ਜਿਹੜੀਆਂ ਮੁੱਖ ਗੱਲਾਂ ਉਹਨਾਂ ਦੇ ਸਾਹਮਣੇ ਰੱਖੀਆਂ। ਇੱਕ ਤਾਂ ਅਸੀਂ ਸ਼ਿਕਾਇਤ ਦਰਜ ਕਰਾਈ ਹੈ ਅੱਜ ਸਿੰਧੀ ਬੇਕਰੀ ਦੇ ਮਾਲਕਾਂ ਦੇ ਖਿਲਾਫ, ਜਿਹੜਾ ਲੰਬੇ ਅਰਸੇ ਤੋਂ ਲੁਧਿਆਣੇ ਦੀ ਇੱਕ ਬੜੀ ਪੁਰਾਣੀ ਬੇਕਰੀ ਹੈ। ਬੜੇ ਲੋਕ ਉਹਨਾਂ ਤੋਂ ਸ਼ਾਕਾਹਾਰੀ, ਸ਼ੁੱਧ ਵੈਸ਼ਨੋ ਜਿਹੜਾ ਸਮਾਨ ਉਹ ਵੇਚਦੇ ਆ, ਉਸ ਜਿਹੜਾ ਦਾਅਵਾ ਕਰਦੇ ਆ, ਉਸ ਕਰਕੇ ਉਹਨਾਂ ਕੋਲ ਸਮਾਨ Ludhiana, ਪੂਰੇ ਪੰਜਾਬ 'ਚੋਂ ਲੋਕ ਉਹਨਾਂ ਨੂੰ ਖਰੀਦਦਾਰੀ ਕਰਦੇ ਆ। ਲੇਕਿਨ ਬੀਤੇ ਕੁਝ ਦਿਨ ਪਹਿਲਾਂ ਉਹਨਾਂ ਦੀ ਇੱਕ ਵੀਡੀਓ ਸਾਹਮਣੇ ਆਈ ਸੀ, ਜਿਹਦੇ 'ਚ ਕਾਫੀ ਮਾਤਰਾ ਦੇ ਵਿੱਚ ਜਿਹੜੀਆਂ ਅੰਡੇ ਦੀਆਂ ਟਰੇਆਂ ਉਹਨਾਂ ਦੇ ਪ੍ਰਮਿਸਿਸ 'ਚ ਦਾਖਲ ਹੋ ਰਹੀਆਂ ਸੀ, ਬੜੇ ਹੋਰ ਢੰਗ ਦੇ ਨਾਲ ਉਹਨੂੰ ਲੁਕਾ ਛੁਪਾ ਕੇ। ਜਦੋਂ ਕਿਸੇ ਜਾਗਰੂਕ ਵਿਅਕਤੀ ਨੇ ਉਸ ਗੱਲ ਦੀ ਵੀਡੀਓ ਜਿਹੜੀ ਉਹ ਸੋਸ਼ਲ ਨੈਟਵਰਕ ਤੇ ਸ਼ੇਅਰ ਕੀਤੀ ਹੈ, ਤਾਂ ਆਪਦਾ ਮੁੱਢਲਾ ਫਰਜ਼ ਸਮਝਦਿਆਂ ਅਸੀਂ ਅੱਜ ਮਾਨਯੋਗ DC ਸਾਹਿਬ ਤੋਂ ਸ਼ਿਕਾਇਤ ਦਰਜ ਕਰਾਈ ਹੈ ਕਿ ਇਸ ਬੇਕਰੀ ਦੇ ਸੰਚਾਲਕਾਂ ਦੇ ਉੱਤੇ, ਮਾਲਕਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਹੜਾ ਇੰਨੇ ਲੰਬੇ ਅਰਸੇ ਤੋਂ ਲੋਕਾਂ ਦੇ ਨਾਲ ਉਹ ਧੋਖਾਧੜੀ ਕਰਦੇ ਆ, ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕੀਤਾ, ਕਿਉਂਕਿ ਬਹੁਤ ਸਾਰੇ ਪਰਿਵਾਰ ਇਸ ਤਰ੍ਹਾਂ ਦੇ ਆ ਜਿਹੜੇ ਬਿਲਕੁਲ ਵੀ ਮੀਟ ਅੰਡੇ ਦਾ ਪਰਹੇਜ਼ ਕਰਦੇ ਆ ਔਰ ਸ਼ਾਕਾਹਾਰੀ ਹੁੰਦੇ ਨੇ। ਅੱਜ ਕਿਤੇ ਨਾ ਕਿਤੇ ਉਹਨਾਂ ਲੋਕਾਂ ਦੀਆਂ ਭਾਵਨਾਵਾਂ ਤੇ ਠੇਸ ਪਹੁੰਚੀ ਹੈ। ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਇਸ ਬੇਕਰੀ ਦੇ ਮਾਲਕਾਂ ਦਾ ਜਿਹੜਾ ਲਾਇਸੈਂਸ ਹੈ, ਉਹ ਤੁਰੰਤ ਪ੍ਰਭਾਵ ਨਾਲ ਰੱਦ ਕੀਤਾ ਜਾਵੇ। ਦੂਸਰਾ, ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਪਰਵ ਆ ਰਿਹਾ। ਸੇ ਬਹੁਤ ਸਾਰੇ ਲੋਕ ਜਿਹੜੇ ਨੇ, ਲੋਕਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਜਿਹੜੇ ਭਗਵਾਨ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਉੱਤੇ ਮਟਕੀ ਦਾ ਕੇਕ ਬਣਾਉਂਦੇ ਆ, ਸਿੰਬੋਲਿਕ ਜਿਹੜਾ ਕੇਕ ਬਣਾਉਂਦੇ ਆ, ਤੇ ਉਹਦੇ ਵਾਸਤੇ ਵੀ ਅਸੀਂ ਅੱਜ DC ਸਾਹਿਬ ਨੂੰ ਇੱਕ ਮੰਗ ਕੀਤੀ ਹੈ ਵੀ ਜਿੰਨੇ ਵੀ ਬੇਕਰੀ ਸੰਚਾਲਕ ਨੇ, ਉਹਨਾਂ ਨੂੰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਜਾਣ ਵੀ ਕੋਈ ਵੀ ਕਿਸੇ ਧਾਰਮਿਕ ਪਰਵ ਦੇ ਉੱਤੇ ਕੋਈ ਐਸਾ ਕੇਕ ਜੇ ਬਣਾਉਂਦਾ ਤੇ ਬਿਲਕੁਲ ਉਹ ਐਗਲੈਸ ਹੋਣਾ ਚਾਹੀਦਾ, ਇਸ ਗੱਲ ਨੂੰ ਯਕੀਨੀ ਬਣਾਇਆ ਜਾਵੇ, ਕਿਉਂਕਿ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਜਿਹੜੀਆਂ ਉਹ ਆਹਤ ਨਹੀਂ ਹੋਣੀਆਂ ਚਾਹੀਦੀਆਂ। ਔਰ ਅਸੀਂ ਸ਼ਿਵ ਸੈਨਾ ਵੱਲੋਂ ਚੈਕਿੰਗ ਵੀ ਕਰਾਂਗੇ, ਆਪਦੇ ਪੱਧਰ ਤੇ ਸਮਾਨ ਦੀ ਖਰੀਦਦਾਰੀ ਕਰਕੇ ਟੈਸਟਿੰਗ ਵੀ ਕਰਵਾਵਾਂਗੇ। ਜੇ ਭਵਿੱਖ 'ਚ ਕੋਈ ਸਾਨੂੰ ਲੱਗਦਾ ਕੋਈ ਇਸ ਤਰ੍ਹਾਂ ਦਾ ਕੇਕ ਬਣਾ ਕੇ ਉਹਦੇ 'ਚ ਕੋਈ ਆਂਡੇ ਦਾ ਪ੍ਰਯੋਗ ਕੀਤਾ ਜਾਂਦਾ, ਤਾਂ ਬਣਦੀ ਕਾਨੂੰਨੀ ਕਾਰਵਾਈ ਕਰਾਈ ਜਾਏਗੀ।
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਅੱਜ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਪੰਜਾਬ ਪ੍ਰਮੁੱਖ ਸ਼੍ਰੀ ਯੋਗਰਾਜ ਸ਼ਰਮਾ ਜੀ ਦੀ ਰਹਿਨੁਮਾਈ 'ਚ ਅੱਜ ਅਸੀਂ ਇੱਕ DC ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ, ਜਿਸ ਵਿੱਚ ਕਿ ਪਿਛਲੇ ਕੁਝ ਦਿਨਾਂ ਪਹਿਲਾਂ ਸਿੰਧੀ ਬੇਕਰੀ, ਜੋ ਕਿ ਅਲੱਗ-ਅਲੱਗ ਲੁਧਿਆਣੇ ਸ਼ਹਿਰ 'ਚ ਤਿੰਨ ਤੋਂ ਚਾਰ ਬ੍ਰਾਂਚਾਂ ਇਹਦੀਆਂ ਨੇ, ਠੀਕ ਹੈ ਜੀ, ਉਹਨਾਂ ਦੇ ਉੱਥੇ ਜਿਹੜੇ ਦਾਅਵਾ ਕਰਦੇ ਸੀ ਕਿ ਅਸੀਂ ਅੱਜ ਤੱਕ ਕਦੀ ਵੀ ਨਾਨ ਵੈਜ, ਮਤਲਬ ਕਿ ਐਗ, ਹਮੇਸ਼ਾ ਐਗਲੈਸ ਕੇਕ ਹੀ ਬਣਾਉਂਦੇ ਹਾਂ, ਕਦੀ ਵੀ ਅਸੀਂ ਆਪਣੇ ਕੇਕ 'ਚ ਐਗ ਨਹੀਂ ਪਾਇਆ। ਹੁਣ ਪਿਛਲੇ ਦਿਨ ਜਦ ਜਿਹੜੀ video ਆਈ ਹੈ ਸਾਹਮਣੇ, ਉਹਦੇ ਵਿੱਚ ਕਿੱਦਾਂ ਦਿਖ ਰਿਹਾ, 15 ਤੋਂ 20 ਟਰੇਆਂ ਕੱਪੜਾ ਪਾ ਕੇ ਉਹ ਬੇਕਰੀ ਦੇ ਅੰਦਰ ਲੈ ਕੇ ਜਾ ਰਹੇ, ਤੇ ਜਿਸ ਤੇ ਆਪਣੇ ਕਿਸੇ ਭਰਾ ਨੇ ਪੁਸ਼ਟੀ ਕਰਦੇ ਉੱਥੇ ਪੁੱਛਿਆ ਵੀ ਹੈ ਤੇ ਉਹਨਾਂ ਨੇ ਮੰਨਿਆ ਕਿ ਹਾਂਜੀ, ਅਸੀਂ ਕਿਸੇ ਆਰਡਰ ਤੇ ਬਣਾ ਦਿੰਦੇ ਹਾਂ। ਤੁਸੀਂ ਪਹਿਲਾਂ ਹੀ ਉੱਥੇ ਲਿਖ ਕੇ ਲਾਓ ਕਿ ਹਾਂਜੀ, ਅਸੀਂ ਵੈਜ ਤੇ ਨਾਨ ਵੈਜ ਬਣਾਉਂਦੇ ਹਾਂ। ਤੁਸੀਂ ਇੱਦਾਂ ਦਾ ਕੋਈ ਸਿੰਪਟਮ ਜਾਂ ਸਿੰਬਲ ਰੱਖ ਲਓ ਤੇ ਗ੍ਰੀਨ ਜਾਂ ਰੈੱਡ, ਤੇ ਬਣਾਉਂਦੇ ਹੋ ਤਾਂ ਬਣਾਓ, ਕਿ ਉਹ ਲੋਕਾਂ ਦੀ ਭਾਵਨਾ ਨੂੰ ਆਪਾਂ ਠੇਸ ਪਹੁੰਚਾ ਰਹੇ ਹਾਂ। ਤੇ ਨਾਲ ਹੀ ਅਸੀਂ ਦੂਜਾ ਇੱਕ ਹੋਰ ਮੰਗ ਪੱਤਰ ਦਿੱਤਾ ਕਿ 26 ਅਗਸਤ ਨੂੰ ਜਿਹੜੇ ਭਗਵਾਨ ਕ੍ਰਿਸ਼ਨ ਜੀ ਦੀ ਜਨਮ ਅਸ਼ਟਮੀ ਆ ਰਹੀ ਹੈ, ਉਹਦੇ ਉੱਤੇ ਜਿਹੜੇ ਭਗਵਾਨ ਕ੍ਰਿਸ਼ਨ ਜੀ ਦਾ ਜਾਂ ਕੁਝ ਕੇਕ ਬਣਾਉਂਦੇ ਆ, ਬਿਲਕੁਲ ਉਹ ਨਾ ਬਣਵਾਉਣ, ਕਿਉਂਕਿ ਕ੍ਰਿਸ਼ਨ ਜੀ ਦੀ ਇੱਕ ਫੋਟੋ ਵਾਲਾ ਕੇਕ ਬਣਵਾ ਕੇ ਆਪਾਂ ਕੱਟਦੇ ਹਾਂ, ਠੀਕ ਹੈ ਜੀ, ਉਹ ਨਾ ਕਰਨ। ਤੇ ਨਾਲ ਦੀ ਨਾਲ ਜਿਹੜੇ ਆਪਾਂ ਮਟਕੀ ਵਗੈਰਾ ਹੋਰ ਬਣਾਉਂਦੇ ਆ, ਇਹ ਪੂਰਨ ਤੌਰ ਤੇ ਪੂਰਾ ਵੈਜ ਹੀ ਹੋਣਾ ਚਾਹੀਦਾ, ਐਗਲੈਸ ਹੋਣਾ ਚਾਹੀਦਾ। ਇਹਦੇ ਵਿੱਚ ਕੁਝ ਵੀ ਮਤਲਬ ਕਿ ਆਪ ਕਹਿਣਗੇ ਹਾਂਜੀ ਸਾਡਾ ਐਗਲੈਸ ਕੇਕ ਹੈ। ਕਾਰਵਾਈ ਅਸੀਂ ਪ੍ਰਸ਼ਾਸਨ ਨੂੰ ਕਹਿ ਤਾ, ਜੋ ਤੇ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਵੇ, ਤੇ ਨਾਲ ਦੀ ਨਾਲ ਉਹਦਾ ਜੇ ਹੋ ਸਕਦਾ ਲਾਇਸੈਂਸ ਵੀ ਕੈਂਸਲ ਕੀਤਾ ਫੂਡ ਸਪਲਾਈ ਮਹਿਕਮੇ ਵੱਲੋਂ, ਕਿ ਜਿਹੜੇ ਨੇ ਲੋਕਾਂ ਦੀ ਇੰਨੀ ਭਾਵਨਾ ਨੂੰ ਠੇਸ ਪਹੁੰਚਾਈ ਇਹਨਾਂ ਨੇ। ਉਹ ਦੇਖੋ ਜੀ, ਹਾਂ, ਉਹ ਜਿਹੜੇ ਭਰਾ ਨੇ ਜਿਹਨੇ ਬਣਾਈ ਹੈ, ਅਸੀਂ ਤਾਂ ਉਹਨੂੰ ਵੀ thanks ਕਰਦੇ ਹਾਂ ਕਿ ਹਾਂ ਵੀ ਉਹਨੇ ਲੋਕਾਂ ਨੂੰ ਜਾਗਰੂਕ ਕੀਤਾ, ਐਡੀ ਵਧੀਆ ਉਹਨੂੰ।